ਅਵਤਾਰ ਸਿੰਘ ਰੈਸਰ ਜੀ। ਅਸਲ 'ਚ ਇਹ ਹੈ ਜੀ, ਇਹ ਬੇਟਾ ਨਾ ਮੇਰਾ ਜਸਪ੍ਰੀਤ, ਇਹ ਨੌਵੀਂ 'ਚ ਫੇਲ ਹੋਇਆ ਸੀਗਾ। ਉਸ ਤੋਂ ਬਾਅਦ ਇਹਨੂੰ ਦਸਵੀਂ ਓਪਨ ਕਰਾਈ ਅਤੇ ਇਸ ਵਾਰ ਅਸੀਂ ਇਹਦਾ ਦਾਖਲਾ ਪਲੱਸ ਟੂ ਦਾ ਭਰਿਆ ਸੀਗਾ। ਮੇਰੀ ਇੱਛਾ ਸੀ ਵੀ ਇਹਨੂੰ ਅੱਗੇ ਪੜ੍ਹਾਇਆ ਜਾਵੇ। ਇਸ ਕਰਕੇ ਜਦ ਮੈਂ ਇਹਦਾ ਦਾਖਲਾ ਭਰਨ ਗਿਆ ਤਾਂ ਉਸ ਦਿਨ ਹੀ ਮੇਰਾ ਵੀ ਦਿਲ ਕਰਿਆ ਵੀ ਮੈਂ ਵੀ ਇੱਕ ਵਾਰ ਕੋਸ਼ਿਸ਼ ਕਰਕੇ ਦੇਖਾਂ ਵੀ ਸ਼ਾਇਦ ਮੈਂ ਬਾਰ੍ਹਵੀਂ ਪਾਸ ਕਰ ਲਵਾਂ, ਕਿਉਂਕਿ ਮੈਂ ਨਾ ਉੱਨੀ ਸੌ ਬਿਆਸੀ ਤਰਾਸੀ 'ਚ ਦਸਵੀਂ ਕਰ ਲਈ ਸੀ, ਅੱਜ ਤੋਂ ਚਾਲੀ ਬਿਆਲੀ ਸਾਲ ਪਹਿਲਾਂ। ਅਤੇ ਮੇਰੇ ਵੀ ਕਿਤੇ ਨਾ ਕਿਤੇ ਮਨ 'ਚ ਹੁੰਦਾ ਵੀ ਅੱਗੇ ਵ ਪੜ੍ਹਿਆ ਜਾਵੇ, ਹੈ ਨਾ। ਫਿਰ ਇਹਦੇ ਇਹਦੇ ਇੱਕ ਬਹਾਨੇ ਦੇ ਨਾਲ ਮੇਰਾ ਵੀ ਉਹ ਹੋ ਗਿਆ, ਮੈਂ ਦਾਖਲਾ ਦਾਖਲਾ ਭਰਿਆ ਅਤੇ ਫਿਰ ਇਸ ਤੋਂ ਬਾਅਦ ਚਲੋ ਅਸੀਂ ਸਾਨੂੰ ਡੇਟ ਸ਼ੀਟ ਮਿਲ ਗਈ, ਅਸੀਂ ਪੇਪਰ ਦਿੱਤੇ ਪੇਪਰ ਦਿੱਤੇ ਵਧੀਆ ਸਾਡਾ ਪੇਪਰ ਹੋਏ ਦੋਨਾਂ ਦੇ, ਅਤੇ ਉਸ ਤੋਂ ਬਾਅਦ ਰਿਜ਼ਲਟ ਆਇਆ, ਵਧੀਆ ਪ੍ਰਾਪਤੀ, ਮਨ ਖੁਸ਼ ਹੋ ਗਿਆ ਦੋਨਾਂ ਦਾ ਵੀ ਦੋਨਾਂ ਇੱਕ ਪਾਸ ਹੋ ਗਿਆ ਜੀ।
ਕਿ ਤੁਸੀਂ ਬਾਰ੍ਹਵੀਂ ਦੀ ਪੜ੍ਹਾਈ ਸ਼ੁਰੂ ਕੀਤੀ, ਕਿੰਨੇ ਸਾਲਾਂ ਬਾਅਦ ਤੁਸੀਂ ਯਾਨੀ ਕਿ ਪੜ੍ਹਾਈ ਕੀਤੀ?
ਮੈਂ ਜੀ ਤਕਰੀਬਨ ਚਾਲੀ ਬਿਆਲੀ ਸਾਲ ਤੋਂ ਹੋ ਗਿਆ, ਬਿਆਸੀ ਤੋਂ ਦੇਖ ਲਓ, ਬਿਆਲੀ ਸਾਲ ਤੋਂ ਵੀ ਬਿਆਲੀ ਸਾਲ ਦਾ ਸਮਾਂ ਬਣ ਜਾਂਦਾ ਹੈਗਾ, ਬਿਆਸੀ ਤਰਾਸੀ ਦਾ। ਅਤੇ ਪੜ੍ਹਾਈ ਛੱਡੀ ਨੂੰ ਸਮਝ ਲਓ ਸਮਾਂ ਹੋ ਗਿਆ ਸੀਗਾ। ਅਤੇ ਇਸੇ ਦੌਰਾਨ ਜਦੋਂ ਮੈਂ ਸਮਝ ਲਓ ਦਾਖਲਾ ਭਰ ਕੇ ਆਪਣਾ ਵੀ ਆ ਗਿਆ, ਤਾਂ ਮੇਰੇ ਨਾਲ ਰਿਲੇਟਿਵ ਨੇ ਸਾਡੇ ਸਾਹਿਤਕਾਰ ਨੇ ਬਠਿੰਡੇ ਤੋਂ ਸੁਖਵਿੰਦਰ ਕੌਰ ਖੋਸਾ ਜੀ, ਉਹਨਾਂ ਨੇ ਲਗਾਤਾਰ ਮੇਰੀ ਇੱਕ ਤਿਆਰੀ ਕਰਵਾਈ, ਉਹਨਾਂ ਨੇ ਮੈਨੂੰ ਔਨਲਾਈਨ ਕਲਾਸਾਂ ਲਵਾਈਆਂ ਅਤੇ ਉਹਨਾਂ ਦੀ ਬਦੌਲਤ ਮੈਂ ਵਧੀਆ ਚਲੋ ਇੰਨੇ ਕੁ ਨੰਬਰ ਲੈ ਗਿਆ। ਨਹੀਂ ਮੈਂ ਸੀਗਾ ਵੀ ਇਕੱਲਾ ਪਾਸ ਹੋਣ ਤੱਕ ਸੀਮਿਤ ਰਹਿ ਜਾਣਾ ਸੀਗਾ। ਅਤੇ ਇੱਕ ਸਾਡੇ ਸੁਖਪਾਲ ਕੌਰ ਬਾਠ ਨੇਗੇ ਸਾਡੇ ਬਰਨਾਲੇ ਤੋਂ, ਉਹਨਾਂ ਨੇ ਵੀ ਕਾਫੀ ਮੈਨੂੰ ਪ੍ਰੇਰਨਾ ਮਿਲੀ ਆ। ਪਵਨ ਪਰਿੰਦਾ ਜੀ ਦਾ ਵੀ ਇਹਦੇ ਵਿੱਚ ਵੱਡਾ ਹੱਥ ਰਿਹਾ ਜੀ।
ਇਹ ਕਿੰਨੇ ਨੰਬਰ ਪ੍ਰਾਪਤ ਕੀਤੇ ਆ ਤੁਸੀਂ ਬਾਰ੍ਹਵੀਂ ਦੀ ਪ੍ਰੀਖਿਆ ਦੇ ਵਿੱਚ?
ਹਾਂਜੀ, ਮੇਰੇ ਬਾਰ੍ਹਵੀਂ ਦੇ ਵਿੱਚੋਂ ਤਿੰਨ ਸੌ ਸੱਠ ਨੰਬਰ ਆਏ ਪੰਜ ਸੌ 'ਚੋਂ ਅਤੇ ਉਹਦੇ ਬਹੱਤਰ ਪਰਸੈਂਟ ਬਣਦੇ ਹੈਗੇ। ਅਤੇ ਬੇਟੇ ਦੇ ਇਹਦੇ ਥੋੜ੍ਹੇ ਜਿਹੇ ਮੇਰੇ ਨਾਲੋਂ ਤਿੰਨ ਪਰਸੈਂਟ ਘੱਟ ਨੇਗੇ, ਤਿੰਨ ਸੌ ਪੰਤਾਲੀ ਨੰਬਰ ਨੇ ਪੰਜ ਸੌ 'ਚੋਂ ਜੀ।
ਤੁਸੀਂ ਆਪ ਕਿੰਨਾ ਸਮਾਂ ਪੜ੍ਹਾਈ ਕਰਦੇ ਸੀਗੇ ਰੋਜ਼ਾਨਾ?
ਮੈਂ ਜੀ ਡੇਲੀ ਕਰਦਾ ਸੀਗਾ, ਡੇਢ ਦੋ ਘੰਟੇ ਰੋਜ਼ਾਨਾ ਕਰਦਾ ਸੀਗਾ ਜੀ।
ਪਰ ਜਿਹੜਾ ਹੈਗਾ ਅ, ਬੱਚੇ ਦੇ ਨੰਬਰ ਤੁਹਾਡੇ ਨਾਲੋਂ ਘੱਟ ਆਏ ਹੈਗੇ ਆ, ਪਰ ਖੁਸ਼ੀ ਵੀ ਹੈਗੀ ਆ।
ਹਾਂਜੀ।
ਅ, ਅ, ਕੀ ਕਾਰਨ ਰਹੇ ਜਾਣੀ ਕਿ ਜਿਹੜੇ ਬੱਚਾ ਯਾਨੀ ਕਿ ਕੀ ਕੰਮ ਕਰਦਾ ਨਾਲ ਤੁਹਾਡਾ?
ਹਾਂ, ਬੱਚੇ ਦਾ ਜੀ ਦੇਖੋ ਇਹ ਹੈ ਵੀ ਮੈਨੂੰ ਚਾਲੀ ਸਾਲ ਲਗਾਤਾਰ ਉਹਦੇ ਗੈਪ ਪੈਣ ਕਰਕੇ ਵੀ ਥੋੜ੍ਹਾ ਜਿਹਾ ਦਿਮਾਗ ਉਮਰ ਉਹਦਾ ਵੀ ਹੋ ਜਾਂਦਾ ਕੁਛ ਨਾ। ਇਹ ਬੱਚੇ ਨਵੇਂ ਜਾਂਗੇ ਜਾਂ ਇਹਨਾਂ ਦੇ ਗੱਲ ਜਲਦੀ ਯਾਦ ਆ ਜਾਂਦੀ ਹੈਗੀ, ਹੈ ਨਾ। ਅਤੇ ਮੇਰਾ ਰਿਜ਼ਲਟ ਮੈਨੂੰ ਵੀ ਲੱਗਦਾ ਵੀ ਮੈਨੂੰ ਹੋਰ ਨੰਬਰ ਮਿਲਣੇ ਚਾਹੀਦੇ, ਘੱਟ ਰਹਿ ਗਏ ਮੇਰੇ ਇਹ।
ਇਹ ਇਹ ਤੁਹਾਡਾ ਬੇਟਾ ਕਿੰਨਾ ਸਮਾਂ ਪੜ੍ਹਾਈ ਕਰਦਾ ਹੈ ਰੋਜ਼ਾਨਾ?
ਇਹ ਬੇਟਾ ਦੱਸੋ ਬੇਟਾ। ਹਾਂਜੀ, ਅੱਛਾ, ਇਹ ਬੇਟੇ ਨੇ ਜੀ ਬਹੁਤ ਮਿਹਨਤ ਕਰੀ ਆ, ਕਿਉਂਕਿ ਇਹਦੀ ਜ਼ਿੰਮੇਵਾਰੀ ਘਰ ਦੀ ਕੰਮਾਂ ਦੀ ਸਾਰੀ ਤਕਰੀਬਨ ਇਹਦੇ 'ਤੇ ਹੀ ਆ, ਅਤੇ ਉਹਦੇ ਵਿੱਚੋਂ ਟਾਈਮ 'ਚੋਂ ਟਾਈਮ ਕੱਢ ਕੇ ਇਹਨੇ ਦੱਬ ਕੇ ਮਿਹਨਤ ਕੀਤੀ ਆ ਅਤੇ ਇਹ ਚੰਗੇ ਨੰਬਰ ਲੈ ਕੇ ਪਾਸ ਹੋਇਆ ਜੀ।
ਹਾਂਜੀ, ਇਹ ਤਾਂ ਹੈ ਜੀ ਬਿਲਕੁਲ ਵੀ ਜਿਹੜਾ ਸਮਾਂ ਤਾਂ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਅਤੇ ਕਿਸੇ ਸਮੇਂ ਵੀ ਸਾਨੂੰ ਸੰਗ ਸੰਕੋਚ ਤੋਂ ਬਿਨਾਂ ਸਿੱਖਣਾ ਚਾਹੀਦਾ ਗਾ, ਅੱਗੇ ਪੜ੍ਹਾ ਪੜ੍ਹਦੇ ਰਹਿਣਾ ਚਾਹੀਦਾ ਗਾ। ਅਤੇ ਮੈਨੂੰ ਐਂ ਜੇ ਲੱਗਿਆ ਵੀ ਮੇਰੇ ਰਿਜ਼ਲਟ ਨੂੰ ਦੇਖ ਕੇ ਮੈਨੂੰ ਤਿੰਨ ਚਾਰ ਮਿੱਤਰ ਪਿਆਰਿਆਂ ਨੇ ਵੀ ਕਿਹਾ ਵੀ ਅਸੀਂ ਵੀ ਅੱਗੇ ਪੜ੍ਹਨਾ ਗਾ, ਤੁਹਾਨੂੰ ਦੇਖ ਕੇ ਉਹਨਾਂ ਨੂੰ ਵੀ ਹੌਸਲਾ ਮਿਲਿਆ ਜੀ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ, ਸਾਰੇ ਪਰਿਵਾਰ 'ਚ ਖੁਸ਼ੀਆਂ ਦਾ ਮਾਹੌਲ ਰਿਹਾ। ਦੋ ਤਿੰਨ ਦਿਨ ਵਿਆਹ ਵਾਂਗੂ ਰਿਹਾ ਘਰ 'ਚ, ਆਵਾ ਵਧਾਈਆਂ ਮਿਲੀਆਂ ਲੋਕਾਂ ਦੀਆਂ, ਮਿੱਤਰਾਂ ਪਿਆਰਿਆਂ ਦੀਆਂ, ਹੈ ਨਾ, ਖੁਸ਼ੀ ਦਾ ਮਾਹੌਲ ਰਿਹਾ ਜੀ ਸਾਡੇ। ਹਾਂਜੀ, ਮੈਂ ਨਾ ਵੈਸੇ ਤਾਂ ਲੰਮੇ ਸਮੇਂ ਤੋਂ ਅਖਬਾਰਾਂ ਵਾਸਤੇ ਲਿਖਿਆ ਲੇਖ ਛਪੇ ਨੇ ਮੇਰੇ ਅਖਬਾਰਾਂ ਦੇ ਵਿੱਚ। ਦਸ ਸਾਲ ਤੋਂ ਮੈਂ ਅਦਬੀ ਸਾਂਝ ਇੱਕ ਰਸਾਲਾ ਛਾਪਿਆ ਬਰਨਾਲੇ ਤੋਂ, ਉਹਦਾ ਸੰਪਾਦਕ ਰਿਹਾ। ਅਤੇ ਮੇਰੇ ਕੋਲ ਚਾਰ ਪੰਜ ਜਿਹੜੀਆਂ ਪੁਸਤਕਾਂ ਦਾ ਮੈਟਰ ਵੀ ਪਿਆ ਹੈਗਾ, ਕੱਚਾ ਖਰੜਾ, ਜਿਹੜਾ ਕਿਸੇ ਕਾਰਨ ਵਾਲੇ ਪ੍ਰੈਸ 'ਚ ਮੈਂ ਨਹੀਂ ਭੇਜ ਸਕਦਾ, ਛਪਾਉਣ ਨਹੀਂ ਉਹ ਰਹਿੰਦਾ ਗਾ, ਛਪਵਾਉਣੀਆਂ ਨੇਗੀਆਂ ਉਹ ਪੁਸਤਕਾਂ ਮੇਰੀਆਂ। ਹੈਗਾ ਮੇਰੇ ਕੋਲ ਕੱਚਾ ਖਰੜਾ ਚਾਰ ਕਿਤਾਬਾਂ ਦਾ, ਪੰਜਾਂ ਦਾ ਜੀ।
ਜਸਪ੍ਰੀਤ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਪਲੱਸ ਟੂ ਦੇ ਵਿੱਚ ਤੁਸੀਂ ਪਾਸ ਹੋਏ, ਤੁਹਾਡੇ ਪਿਤਾ ਵੀ ਪਲੱਸ ਟੂ 'ਚ ਪਾਸ ਹੋਇਆ ਗਿਆ?
ਹਾਂਜੀ, ਵਧੀਆ ਕਹਿਣਾ ਚਾਹੁੰਦਾ ਜੀ, ਸਾਨੂੰ ਬਹੁਤ ਖੁਸ਼ੀ ਆ। ਹਾਂਜੀ, ਅਤੇ ਅਸੀਂ ਮੈਂ ਅਤੇ ਡੈਡੀ ਨੇ ਇਕੱਠਿਆਂ ਨੇ ਦਾਖਲਾ ਭਰਿਆ ਜੀ, ਰਲ ਮਿਲ ਕੇ ਅਸੀਂ ਪੇਪਰਾਂ ਦੀ ਤਿਆਰੀ ਕੀਤੀ ਜੀ।
ਕਿੰਨੇ ਨੰਬਰ ਹਾਸਲ ਕੀਤੇ ਤੁਸੀਂ ਤੇ ਤੁਹਾਡੇ ਡੈਡੀ ਤੋਂ?
ਮੇਰੇ ਜੀ ਉਣਹੱਤਰ ਪਰਸੈਂਟ ਆ, ਡੈਡੀ ਦੇ ਬਹੱਤਰ ਜੀ।
ਇਹ ਕਿਵੇਂ ਯਾਨੀ ਕਿ ਕਦੋਂ ਪੜ੍ਹਾਈ ਕਰਦੇ, ਕਿੰਨਾ ਸਮਾਂ ਪੜ੍ਹਾਈ ਕਰਦੇ, ਹੋਰ ਵੀ ਕੋਈ ਕੰਮ ਕਰਦੇ ਨਾਲ?
ਹਾਂਜੀ, ਮੈਂ ਨਾਲ ਨਾਲ ਕੰਮ ਵੀ ਕਰਦਾ ਸੀ ਅਤੇ ਤਾਂ ਕਰਕੇ ਪੜ੍ਹਾਈ 'ਚ ਟਾਈਮ ਘੱਟ ਹੀ ਮਿਲਦਾ ਸੀ ਅਤੇ ਮੈਂ ਪੇਪਰਾਂ ਦੇ ਆਖਰੀ ਦਿਨਾਂ 'ਚ ਮਿਹਨਤ ਵੱਧ ਕਰਨੀ ਪਈ।
ਮਨ ਖੁਸ਼ ਹੈਗਾ?
ਹਾਂਜੀ ਹਾਂਜੀ।
ਸੁਨੇਹਾ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਹਾਂਜੀ, ਉਹਨਾਂ ਨੂੰ ਵੀ ਕੰਮ ਵੀ ਕਰਨਾ ਚਾਹੀਦਾ, ਨਾਲ ਨਾਲ ਪੜ੍ਹਾਈ ਵੀ ਕਰਨੀ ਚਾਹੀਦੀ ਹੈ, ਜ਼ਰੂਰੀ ਹੈ ਜੀ ਬਾਰਾਂ ਤੱਕ।
ਕੀ ਕੰਮ ਕਰਦੇ ਨਾਲ ਤੁਸੀਂ?
ਟਰਾਈਡੈਂਟ 'ਚ ਲੱਗਾ ਸੀ। ਹਾਂਜੀ ਹਾਂਜੀ। ਮੈਂ ਅਤੇ ਡੈਡੀ ਜੀ ਘਰੇ ਬਹੁਤ ਤਿਆਰੀ ਕਰਦੇ ਹੁੰਦੇ ਸੀ ਰਲ ਮਿਲ ਕੇ। ਹਾਂਜੀ, ਜਿਸ ਕਰਕੇ ਨੰਬਰ ਵਧੀਆ।